ਅੱਜ ਗੱਲ ਕਰਾਂਗੇ ਹਰਨੀਆ ਦੇ ਸਪੈਸ਼ਲਿਸਟ ਡਾਕਟਰ ਗੁਰਜੋਤ, ਜੋ ਐਮਐਸ ਸਰਜਨ ਨੇ ਤੇ Sangrur Medicity ਦੇ ਵਿੱਚ ਸੇਵਾ ਨਿਭਾ ਰਹੇ ਨੇ, ਕਿ ਹਰਨੀਆ ਦੇ ਇਲਾਜ ਦੇ ਵਿੱਚ ਕਿੰਨੀ ਐਡਵਾਂਸਮੈਂਟ ਆ ਚੁੱਕੀ ਹੈ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ।
ਸਰ, ਅੱਜ ਦੀ ਡੇਟ ਦੇ ਵਿੱਚ ਹਰਨੀਆ ਦਾ ਇਲਾਜ ਜਿਹੜਾ ਹੈ, ਟ੍ਰੀਟਮੈਂਟ ਹੈ, ਉਹ 'ਚ ਕਿੰਨੀ ਕੁ ਐਡਵਾਂਸਮੈਂਟ ਆ ਚੁੱਕੀ ਹੈ ਤੇ ਕਿੰਨੇ ਤਰ੍ਹਾਂ ਦਾ ਆਪਰੇਸ਼ਨ ਹੁੰਦਾ ਹੈ?
ਹਰਨੀਆ ਜੋ ਹੁੰਦਾ ਹੈ, ਉਹ ਹੁੰਦਾ ਹੈ ਪੇਟ ਦੀ ਅੱਗੇ ਵਾਲੀ ਦੀਵਾਰ ਕਮਜ਼ੋਰ ਹੋਣ ਕਰਕੇ ਅੰਦਰੋਂ ਸੋਜਿਸ਼ ਹੋਣਾ ਤੇ ਸੋਜਿਸ਼ ਦਾ ਅੱਗੇ ਜਾ ਕੇ ਵਧਣਾ। ਹਰਨੀਆ ਦੇ ਆਪਰੇਸ਼ਨ ਦੋ ਤਰੀਕੇ ਦੇ ਹੁੰਦੇ, ਇੱਕ ਹੁੰਦਾ ਚੀਰੇ ਵਾਲਾ ਤੇ ਇੱਕ ਹੁੰਦਾ ਜਿਹੜਾ ਨਵੀਂ ਐਡਵਾਂਸਮੈਂਟ ਹੈ, ਜੋ ਅਸੀਂ ਇੱਥੇ Sangrur Medicity hospital ਵਿੱਚ ਕਰਾ ਰਹੇ ਹਾਂ, ਜੋ ਕਿ ਦੂਰਬੀਨ ਵਾਲਾ ਹੈ।
ਸਰ, ਮੇਰਾ ਦੂਸਰਾ ਸਵਾਲ ਇਹ ਹੈ ਕਿ ਅੱਜ ਕੱਲ੍ਹ ਦੇਖਿਆ ਗਿਆ ਜਿਸ ਇਨਸਾਨ ਨੂੰ ਹਰਨੀਆ ਹੈ ਤੇ ਕਾਫੀ ਮਰੀਜ਼ ਜੋ ਹੁੰਦੇ ਨੇ ਉਹ ਸਮਝੌਤਾ ਕਰ ਲੈਂਦੇ ਨੇ ਆਪਣੀ ਬਿਮਾਰੀ ਦੇ ਨਾਲ ਤੇ ਆਪਰੇਸ਼ਨ ਨਹੀਂ ਕਰਵਾਉਂਦੇ ਤੇ ਉਸ ਦੇ ਨਾਲ ਹੀ ਜੀਣਾ ਸ਼ੁਰੂ ਕਰ ਦਿੰਦੇ ਨੇ। ਤੇ ਹਰਨੀਆ ਅਗਰ ਇੱਕ ਮਰੀਜ਼ ਨੂੰ ਹੈ ਤਾਂ ਅਗਰ ਉਹ ਨਹੀਂ ਕਰਵਾਉਂਦਾ ਤਾਂ ਕੀ ਕੰਪਲਿਕੇਸ਼ਨ ਆ ਸਕਦੀ ਹੈ?
ਜੇ ਹਰਨੀਆ ਦੀ ਬਿਮਾਰੀ ਦਾ ਆਪਰੇਸ਼ਨ ਨਹੀਂ ਕਰਵਾਉਂਦੇ ਤਾਂ ਪੇਟ ਦੀ ਅੱਗੇ ਵਾਲੀ ਦੀਵਾਰ ਜਿਹੜੀ ਕਮਜ਼ੋਰ ਹੈ, ਉਹਦਾ ਸਾਈਜ਼ ਵੱਧਦਾ ਜਾਊਗਾ ਤੇ ਅੰਦਰੋਂ ਆਂਤੜੀਆਂ ਅੱਗੇ ਆ ਕੇ ਫਸ ਸਕਦੀਆਂ। ਹੋ ਸਕਦਾ ਲੈਟਰਿਨ ਕਰਨ ਦੇ ਟਾਈਮ ਤੇ ਫਸ ਜਾਣ ਤੇ ਫਸਣ ਕਰਕੇ ਵੱਡਾ ਆਪਰੇਸ਼ਨ ਦੀ ਨੌਬਤ ਪਏਗੀ, ਜੋ ਕਿ ਜਾਨਲੇਵਾ ਹੋ ਸਕਦਾ।
ਸਰ, ਕੀ ਹਰਨੀਆ ਦਾ ਆਪਰੇਸ਼ਨ ਰਿਸਕੀ ਹੁੰਦਾ ਹੈ?
ਹਰਨੀਆ ਦਾ ਆਪਰੇਸ਼ਨ ਸੇਫ ਹੈ ਤੇ ਜੇ ਆਪਾਂ ਦੂਰਬੀਨ ਰਾਹੀਂ ਕਰਦੇ ਹਾਂ ਤਾਂ ਬਿਲਕੁਲ ਸੇਫ ਹੈ।
ਤੁਸੀਂ ਹਰਨੀਆ ਦੇ ਮਰੀਜ਼ਾਂ ਨੂੰ ਕੀ ਸਲਾਹ ਦੋਗੇ?
ਮੈਂ ਦੋ ਸਲਾਹ ਦਊਂਗਾ। ਪਹਿਲਾ ਹੈ ਕਿ ਤੁਸੀਂ ਦੂਰਬੀਨ ਰਾਹੀਂ ਕਰਾਓ, ਜਿਹੜੀ ਕਿ ਐਡਵਾਂਸ ਟੈਕਨੋਲੋਜੀ ਹੈ।
ਜੀ ਸਰ।
ਤੇ ਦੂਸਰਾ ਹੈ ਕਿ ਤੁਸੀਂ ਆਪਰੇਸ਼ਨ ਥੀਏਟਰ ਆਈਜੇ ਹਸਪੀਟਲ 'ਚ ਕਰਾਓ, ਜਿਨ੍ਹਾਂ 'ਚ ਮਾਡੂਲਰ ਆਪਰੇਸ਼ਨ ਥੀਏਟਰ ਹੈ, ਤਾਂ ਕਿ ਇਨਫੈਕਸ਼ਨ ਦਾ ਖਤਰਾ ਨਾ ਮਾਤਰ ਹੀ ਹੋਵੇ ਤੇ ਫਿਰ ਦੁਬਾਰਾ ਪਸ ਪੈਣਾ ਜਾਂ ਫਿਰ ਦੁਬਾਰਾ ਇਨਫੈਕਸ਼ਨ ਹੋਣ ਦਾ ਖਤਰਾ ਘੱਟ ਹੋਵੇ।
ਠੀਕ ਹੈ sir, thank you so much sir.
Thank you.